ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦਾ ਜਿਹੜਾ ਟੌਪਿਕ ਆ ਉਹ ਵੀ ਆਪਣੇ ਜਿਹੜੇ ਘਰੇ ਆਪਾਂ ਸਬਜ਼ੀਆਂ ਲਾਉਣੇ ਆ ਜਾਂ ਫਰੂਟ ਆ, ਆਪਾਂ ਉਸੇ ਤੇ ਹੀ ਅੱਜ ਗੱਲ ਕਰਾਂਗੇ। ਜਿਵੇਂ ਕਿ ਆਪਾਂ ਘਰੇ ਸਬਜ਼ੀਆਂ ਵੀ ਲਾਉਣੇ ਆ, ਫਰੂਟ ਵੀ ਲਾਉਣੇ ਆ ਵੀ ਆਪਣੇ ਖਾਣ ਵਾਸਤੇ, ਉਹਨਾਂ ਤੇ ਵੀ ਬਾਕੀ ਫਸਲਾਂ ਵਾਂਗ ਅਟੈਕ ਆਉਂਦਾ ਹੀ ਆ, ਜਿੱਦਾਂ ਕੋਈ ਕੀੜਾ ਆ ਗਿਆ, ਸੁੰਡੀ ਆ ਗਈ। ਪਰ ਕੁਝ ਕੁ ਕਿਸਾਨ ਵੀਰ ਉਹ ਤੇ ਵੀ ਬਹੁਤ ਤੇਜ਼ ਕੈਮੀਕਲ ਵਾਲੀਆਂ ਸਪਰੇਆਂ ਕਰ ਦਿੰਦੇ ਆ, ਜਿਵੇਂ ਮੋਨੋਕ੍ਰੋਟੋਫਾਸ ਹੋ ਗਈ ਜਾਂ ਹੋਰ ਹੋ ਗਈਆਂ, ਜਿਨ੍ਹਾਂ ਦਾ ਅਸਰ ਬਹੁਤ ਗਲਤ ਆ ਆਪਣੀ ਸਿਹਤ ਤੇ ਵੀ। ਤੇ ਇੱਕ ਤਾਂ ਉਹਨਾਂ ਦਾ ਹੱਲ ਜਿਵੇਂ ਆਪਾਂ ਕੋਈ ਆਰਗੈਨਿਕ ਸਪਰੇਅ ਆਪਾਂ ਹੁੰਦੀ ਹੈ, ਇੱਕ ਕੋਈ ਦਵਾਈਆਂ ਵੀ ਹੈਗੀਆਂ ਨੇ ਜੋ ਆਪਾਂ ਨੂੰ ਹਰ ਦੁਕਾਨ ਤੋਂ ਮਾਰਕੀਟ ਚੋਂ ਮਿਲ ਜਾਂਦੀਆਂ, ਕਈ ਕਿਸਾਨਾਂ ਨੂੰ ਦੇ ਉਹ ਧਿਆਨ 'ਚ ਵੀ ਹੋਣਗੀਆਂ, ਜਿਨ੍ਹਾਂ ਦਾ ਆਪਾਂ ਉਹਨਾਂ ਦੀ ਸਪਰੇਅ ਵੀ ਹੋ ਜਾਂਦੀ ਹੈ ਤੇ ਉਹਨਾਂ ਦਾ ਕੋਈ ਜ਼ਿਆਦਾ ਜ਼ਹਿਰ ਦਾ ਵੀ ਕੋਈ ਇਫੈਕਟ ਹੈ ਨਹੀਂਗਾ ਨਾ ਆਪਣਾ ਜੋ ਵੀ ਆਪਣੇ ਫਰੂਟ ਹੈਗੇ ਆ ਉਹ ਵੀ, ਕਿਉਂਕਿ ਜਿਹੜੀ ਚੀਜ਼ ਆਪਾਂ ਖਾਣੀ ਆ ਉਸ 'ਤੇ ਤਾਂ ਆਪਾਂ ਸਗੋਂ ਕੋਈ ਇਹੋ ਜਿਹਾ ਛਿੜਕਾਅ ਕਰੀਏ ਜਿਹਦਾ ਕੋਈ ਅਸਰ ਨਾ ਹੋਵੇ। ਹੁਣ ਕਈਆਂ ਦਾ ਸਵਾਲ ਇਹ ਹੋਊਗਾ, ਫਿਰ ਜਿਹੜੀ ਤੁਸੀਂ ਖੇਤਾਂ 'ਚ ਫਸਲ ਬੀਜਦੇ ਹੋ ਉਹ ਵੀ ਜਿੱਦਾਂ ਜਾ ਕੇ ਕਿਸੇ ਨੇ ਖਾਣੀ ਆ ਤਾਂ ਉਹ 'ਚ ਤੁਸੀਂ ਜ਼ਹਿਰ ਕਿਉਂ ਕਰਦੇ ਆ? ਉਹਦਾ ਜਵਾਬ ਇਹ ਆ, ਜਿਹੜੀ ਕੋਈ ਵੀ ਫਸਲ ਆ ਆਪਾਂ ਉਹ ਤੇ ਕੋਈ ਸਪਰੇਅ ਕਰਦੇ ਆ, ਲਗਭਗ 15 ਤੋਂ 20 ਦਿਨ ਪਹਿਲਾਂ ਜਾਂ 20 ਤੋਂ 25 ਦਿਨ ਪਹਿਲਾਂ ਆਪਾਂ ਉਹ ਤੇ ਲਾਸਟ ਸਪਰੇਅ ਕਰਦੇ ਆ, ਤੇ ਜਦੋਂ ਤੱਕ ਆਪਾਂ ਉਹਨੂੰ ਵੱਢਦੇ ਆ ਉਹਦਾ ਅਸਰ ਖਤਮ ਹੋ ਜਾਂਦਾ। ਪਰ ਜਿਹੜੀ ਸਬਜ਼ੀ ਆ ਜਾਂ ਆਪਣੇ ਘਰੇ ਫਰੂਟ ਆ, ਮੇਰੇ ਹਿਸਾਬ ਨਾਲ 5 ਤੋਂ 6 ਦਿਨ ਕੋਈ ਮਸਾਂ ਵੇਟ ਕਰਦਾ ਹੋਊਗਾ ਤੇ ਆਪਾਂ ਉਹਦਾ ਫਲ ਤੋੜ ਕੇ ਖਾ ਲੈਂਦੇ ਆ, ਤੇ ਇੰਨਾ ਛੇਤੀ ਉਹ ਸਪਰੇਅ ਦਾ ਅਸਰ ਨਹੀਂ ਜਾਂਦਾ। ਹੁਣ ਤੁਹਾਨੂੰ ਮੈਂ ਉਸ ਸਪਰੇਅ ਦਾ ਨਾਮ ਦੱਸਦਾ ਜਿਹੜਾ ਤੁਸੀਂ ਖਾ ਕੇ 2 ਦਿਨਾਂ ਬਾਅਦ ਵੀ ਸਬਜ਼ੀ ਜਾਂ ਫਰੂਟ ਖਾ ਸਕਦੇ ਆ। ਵੈਸੇ ਚਲੋ ਆਪਾਂ ਫਿਰ ਵੀ ਆਖਦੇ ਆ ਵੀ 3 ਤੋਂ 4 ਦਿਨ ਤੁਸੀਂ ਫਿਰ ਵੀ ਉਹਨੂੰ ਮਤਲਬ ਗੈਪ ਪਾਓ। ਇਹ ਇੱਕ ਟੈਕਨੀਕ ਆ ਸਪੀਨੋਟਰਮ, ਬਹੁਤ ਕੰਪਨੀਆਂ ਦਾ ਆਉਂਦਾ, ਜਿੱਦਾਂ ਬ੍ਰਾਂਡ ਨੇਮ ਡੈਲੀਗੇਟ ਦੇ ਨਾਮ ਤੇ ਮਸ਼ਹੂਰ ਹੈ। ਇਹ ਕੋਈ ਕੈਮੀਕਲ ਤੋਂ ਨਹੀਂ ਬਣਿਆ ਹੁੰਦਾ, ਇਹ ਬੈਕਟੀਰੀਆ ਤੋਂ ਬਣਿਆ ਹੁੰਦਾ। ਇਹ ਨਾ ਕੋਈ ਪਲਾਂਟ ਚੋਂ ਵੀ ਕੋਈ ਜਿਹੜੀ ਕੋਈ ਫੰਗਸ ਨਿਕਲਦੀ ਆ ਉਹ ਤੋਂ ਤਿਆਰ ਹੁੰਦਾ ਹੈ। ਇਹ ਦੁਨੀਆ ਦੀ ਕੋਈ ਵੀ ਸੁੰਡੀ, ਕੋਈ ਵੀ ਜੂੰ, ਇੱਕ ਲੀਫ ਮਾਈਨਰ, ਇੱਕ ਤਾਂ ਇਹ ਤੁਸੀਂ ਇਹਨੂੰ ਚਲੋ ਜੇ ਸਪਰੇਅ ਹੈ ਇਹਨੂੰ ਤੁਸੀਂ ਆਰਗੈਨਿਕ ਨਹੀਂ ਕਹਿ ਸਕਦੇ, ਪਰ ਇਹਦੇ 'ਚ ਕੈਮੀਕਲ ਦੀ ਮਾਤਰਾ ਨਹੀਂ ਹੁੰਦੀ। ਇਹਨੇ ਕੋਈ ਸੁੰਡੀ ਨਹੀਂ ਛੱਡਣੀ, ਕੋਈ ਜੂੰ ਨਹੀਂ ਛੱਡਣੀ। ਹਾਂ, ਇਹ ਆਮ ਨਾਲੋਂ ਥੋੜਾ ਜਿਹਾ ਜੇ ਤੁਸੀਂ ਇਹਨੂੰ ਮੋਨੋ ਜਾਂ ਹੋਰ ਕੋਈ ਕੈਮੀਕਲ ਨਾਲ ਕੰਪੇਅਰ ਕਰੋਗੇ ਉਹਦੇ ਨਾਲੋਂ ਥੋੜਾ ਮਹਿੰਗਾ ਪੈ ਸਕਦਾ, ਪਰ ਆਪਾਂ ਆਪਦੀ ਸਿਹਤ ਵਾਸਤੇ ਇੰਨੇ ਕੁ ਤਾਂ ਮਤਲਬ ਮਹਿੰਗੀ ਸਪਰੇਅ ਕਰ ਸਕਦੇ ਹਾਂ। ਕੋਈ ਬਾਹਲੀ ਵੀ ਨਹੀਂ ਮਹਿੰਗੀ, ਜਿੱਦਾਂ ਕੋਈ ਮਾੜਾ ਮੋਟਾ ਕੋਈ 40-50 ਰੁਪਏ ਦਾ ਫਰਕ ਪਊਗਾ ਇੱਕ ਡਰਮੀ ਪਿੱਛੇ। ਤਾਂ ਤੁਸੀਂ ਇਹੋ ਜਿਹੀਆਂ ਸਪਰੇਆਂ ਵੀ ਮਾਰਕੀਟ 'ਚ ਹੈਗੀਆਂ, ਜੇ ਤੁਹਾਡੇ ਧਿਆਨ 'ਚ ਨਹੀਂ ਹੈ ਤਾਂ ਤੁਸੀਂ ਖਾਣ ਵਾਲੇ ਆਪਣੇ ਘਰੇ ਸਬਜ਼ੀਆਂ ਤੇ ਜਾਂ ਉਹ ਤੇ ਇਹੋ ਜਿਹੀਆਂ ਸਪਰੇਆਂ ਕਰੋ ਜਿਹਦਾ ਕੋਈ ਅਸਰ ਵੀ ਬਾਹਲਾ ਲੰਮਾ ਨਹੀਂ, ਕਿਉਂਕਿ ਜੇ ਕੋਈ ਹੋਰ ਕਰੋਗੇ, ਕੋਈ ਵੀ ਤੁਸੀਂ ਚੱਕ ਲਓ, ਉਹਦਾ ਅਸਰ ਲੰਮਾ ਰਹੂਗਾ। ਚਾਹੇ ਤੁਸੀਂ ਹਫਤਾ 8 ਦਿਨ ਹੀ ਉਹਨੂੰ ਤੋੜਨ ਦੀ ਵੇਟ ਕਰ ਲਓ, ਜਦੋਂ ਉਹਨੂੰ ਤੁਸੀਂ ਯੂਜ਼ ਕਰੋਗੇ ਤਾਂ ਉਹਦਾ ਕੈਮੀਕਲ ਵਿੱਚ ਆਊਗਾ। ਸੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਇਹੋ ਜਿਹੀਆਂ ਤੁਸੀਂ ਜਿਹੜੇ ਸਪਰੇਆਂ ਵਰਤੋ ਤਾਂ ਕਿ ਆਪਣੀ ਸਿਹਤ ਵੀ ਠੀਕ ਰਵੇ। ਤਾਂ ਜੋ ਆਪਾਂ ਇਹੋ ਜਿਹੀਆਂ ਸਪਰੇਆਂ ਕਰਕੇ ਤੇ ਵਧੀਆ ਫਰੂਟ ਦੀ ਕੁਆਲਿਟੀ ਜਾਂ ਸਬਜ਼ੀਆਂ ਦੀ ਕੁਆਲਿਟੀ ਆਪਾਂ ਨੂੰ ਮਿਲੇ। ਧੰਨਵਾਦ।